Sikh ਜਥੇਬੰਦੀ Dal Khalsa ਵੱਲੋਂ ਜਥੇਬੰਦੀ ਦੇ ਬਾਨੀ ਅਤੇ ਖਾਲਿਸਤਾਨ ਲਹਿਰ ਦੇ ਨਾਇਕ ਭਾਈ ਗਜਿੰਦਰ ਸਿੰਘ ਦੀ ਯਾਦ ਵਿੱਚ ਪੰਥਕ ਸਮਾਗਮ ਉਲੀਕੇ ਗਏ ਹਨ। Dal Khalsa ਵੱਲੋਂ ਅੱਜ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ, ਜਿਨ੍ਹਾਂ ਦੇ ਭੋਗ ਤੇਰਾਂ ਜੁਲਾਈ ਨੂੰ ਗੁਰਦੁਆਰਾ ਸਾਹਿਬ ਬਾਬਾ ਗੁਰਬਖਸ਼ ਸਿੰਘ ਵਿਖੇ ਪਾਏ ਜਾਣਗੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ Dal Khalsa ਦੇ ਆਗੂ ਭਾਈ Paramjit Singh Mand ਨੇ ਦੱਸਿਆ ਕਿ ਭਾਈ ਗਜਿੰਦਰ ਸਿੰਘ Sikh ਕੌਮ ਦੇ ਮਹਾਨ ਯੋਧੇ ਸਨ। ਉਹਨਾਂ ਦੀ ਯਾਦ ਵਿੱਚ ਦੁਨੀਆ ਦੇ ਵੱਖੋ-ਵੱਖ ਕੋਨਿਆਂ ਵਿੱਚ ਪੰਥਕ ਸਮਾਗਮ ਕਰਵਾਏ ਜਾ ਰਹੇ ਹਨ। ਉਹਨਾਂ ਇਸ ਲਈ ਸਮੂਹ Sikh ਸੰਗਤਾਂ ਦਾ ਧੰਨਵਾਦ ਕਰਦਿਆਂ ਦੇਸ਼ਾਂ ਵਿਦੇਸ਼ਾਂ ਵਿੱਚ ਹੋਣ ਵਾਲੇ ਪੰਥਕ ਸਮਾਗਮਾਂ ਦੀ ਵੀ ਜਾਣਕਾਰੀ ਸਾਂਝੀ ਕੀਤੀ, ਤਾਂ ਜੋ ਨੇੜੇ ਰਹਿੰਦੀਆਂ Sikh ਸੰਗਤਾਂ ਭਾਈ ਸਾਹਿਬ ਨਮਿਤ ਸ਼ਰਧਾਂਜਲੀ ਸਮਾਗਮ ਵਿੱਚ ਸ਼ਮੂਲੀਅਤ ਕਰ ਸਕਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਨੀ ਨਵੰਬਰ ਉੱਨੀ ਸੌ ਇਕਵੰਜਾ ਨੂੰ Punjab ਦੀ ਧਰਤੀ ਦੇ ਉੱਤੇ ਜਨਮੇ Dal Khalsa ਦੇ ਬਾਨੀ ਮੈਂਬਰਾਂ ਚੋਂ ਇੱਕ ਅਤੇ Dal Khalsa ਦੇ ਸਰਪ੍ਰਸਤ ਸਰਦਾਰ ਗਜਿੰਦਰ ਸਿੰਘ ਤਿਹੱਤਰ ਸਾਲ ਦੀ ਆਪਣੀ ਉਮਰ ਭੋਗਦੇ ਹੋਏ ਤਿੰਨ ਜੁਲਾਈ ਦੋ ਹਜ਼ਾਰ ਚੌਵੀ ਨੂੰ ਸਾਨੂੰ ਸਾਰਿਆਂ ਨੂੰ ਵਿਛੋੜਾ ਦੇ ਕੇ ਚਲੇ ਗਏ ਨੇ। ਇਹਨਾਂ ਤਿਹੱਤਰ ਸਾਲ ਦੀ ਉਮਰ ਦੇ ਵਿੱਚੋਂ ਤਰਵੰਜਾ ਸਾਲ ਕੌਮ ਦੇ ਲੇਖੇ ਲਾਉਣ ਵਾਲੇ ਬੇਦਾਗ ਅਤੇ ਬੇਵਤਨੇ Sikh, ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਤੋਂ ਜਲਾਵਤਨ Sikh ਯੋਧੇ ਦੀ ਉਪਾਧੀ ਦੇ ਨਾਲ ਸਨਮਾਨਿਤ ਕੀਤਾ ਗਿਆ ਹੈ, ਆਪਣੀ ਸਾਰੀ ਜ਼ਿੰਦਗੀ ਸੰਘਰਸ਼ ਦੇ ਲੇਖੇ ਲਾ ਕੇ ਆਪਣੇ ਆਖਰੀ ਸਵਾਸਾਂ ਤੱਕ ਨਿਭਾ ਗਏ ਨੇ। ਪੂਰੀ ਦੁਨੀਆ ਦੇ ਵਿੱਚ ਅਕ੍ਰੋਸ ਦੀ ਬਾਰਡਰਸ ਪੂਰੀ ਹੀ ਕੌਮ ਨੇ ਉਹਨਾਂ ਨੂੰ ਮਾਣ, ਸਨਮਾਨ, ਇੱਜ਼ਤ ਬਖਸ਼ੀ। ਅਸੀਂ ਹਰ ਇੱਕ ਦੇ ਰਿਣੀ ਹਾਂ ਜਿਨ੍ਹਾਂ ਨੇ ਅਕ੍ਰੋਸ ਦੀ ਬਾਰਡਰਸ ਔਰ ਪਾਰਟੀ ਲਾਈਨਸ ਤੋਂ ਵੀ ਬਾਹਰ ਜਾ ਕੇ ਸਰਦਾਰ ਗਜਿੰਦਰ ਸਿੰਘ ਹੁਣਾਂ ਨੂੰ ਸ਼ਰਧਾਂਜਲੀ ਦਿੱਤੀ। ਉਹਨਾਂ ਦੇ ਨਿਮਿਤ ਪੂਰੀ ਹੀ ਦੁਨੀਆ ਦੇ ਵਿੱਚ ਅਲੱਗ-ਅਲੱਗ ਥਾਵਾਂ ਦੇ ਉੱਤੇ Sikh ਸੰਗਤਾਂ ਵੱਲੋਂ ਉਹਨਾਂ ਦੀ ਯਾਦ ਦੇ ਵਿੱਚ ਅਰਦਾਸ ਸਮਾਗਮ ਉਲੀਕੇ ਗਏ ਨੇ। Punjab ਦੀ ਧਰਤੀ ਦੇ ਉੱਤੇ ਤੇਰਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਦਿਨ ਸ਼ਨੀਵਾਰ Dal Khalsa ਵੱਲੋਂ ਬਾਕੀ ਸਾਰੀਆਂ ਸਹਿਯੋਗੀ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਦਰਬਾਰ ਸਾਹਿਬ ਸਮੂਹ ਦੇ ਅੰਦਰ ਉਹਨਾਂ ਦੇ ਨਿਮਿਤ ਸ਼ਰਧਾਂਜਲੀ ਸਮਾਗਮ ਉਲੀਕਿਆ ਗਿਆ। ਔਰ ਕੱਲਾ Punjab ਹੀ ਨਹੀਂ, ਪੂਰੀ ਦੁਨੀਆ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਸਾਡੀ ਜਾਣਕਾਰੀ ਦੇ ਮੁਤਾਬਕ ਉਹਨਾਂ ਨੂੰ ਸ਼ਰਧਾਂਜਲੀ ਦੇ ਫੁੱਲ ਭੇਟ ਕਰਨ ਦੇ ਲਈ Sikh ਸੰਗਤਾਂ ਨੇ, ਗੁਰਦੁਆਰਾ ਸਾਹਿਬਾਨਾਂ ਦੀਆਂ ਕਮੇਟੀਆਂ ਨੇ ਪ੍ਰੋਗਰਾਮ ਉਲੀਕੇ ਨੇ। ਸੋ ਜਿਨ੍ਹਾਂ ਜਿਨ੍ਹਾਂ ਵੀ ਸੰਗਤਾਂ ਨੇ, ਜਿਨ੍ਹਾਂ ਨੇ ਵੀ ਸਾਡੇ ਮਰਹੂਮ ਆਗੂ ਦੀ ਯਾਦ ਵਿੱਚ ਪ੍ਰੋਗਰਾਮ ਉਲੀਕੇ ਨੇ ਔਰ ਜਿੰਨੀ ਜਾਣਕਾਰੀ ਸਾਨੂੰ ਪ੍ਰਾਪਤ ਹੋਈ ਹੈ, ਉਹਨਾਂ ਦਾ ਵੇਰਵਾ ਮੈਂ ਸੰਗਤ ਦੇ ਨਾਲ ਸਾਂਝਾ ਕਰਨਾ ਚਾਹੁੰਦਾ, ਤਾਂ ਕਿ ਜਿਹੜੇ ਵੀ ਇਲਾਕੇ ਦੇ ਵਿੱਚ, ਜਿਸ ਵੀ ਦੇਸ਼ ਦੇ ਵਿੱਚ ਸੰਗਤਾਂ ਉਹਨਾਂ ਨੂੰ ਪਿਆਰ ਕਰਦੀਆਂ ਨੇ, ਉਹ ਆਪਣੇ ਨੇੜਲੇ ਗੁਰੂ ਘਰ ਜਿੱਥੇ ਵੀ ਪ੍ਰੋਗਰਾਮ ਉਲੀਕੇ ਗਏ ਨੇ, ਉਹ ਜਾ ਕੇ ਉਹਨਾਂ ਪ੍ਰੋਗਰਾਮਾਂ ਦੇ ਸ਼ਮੂਲੀਅਤ ਕਰ ਸਕਣ। ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਕਿ ਤੇਰਾਂ ਤਰੀਕ ਨੂੰ Punjab ਦੀ ਧਰਤੀ ਦੇ ਉੱਤੇ Dal Khalsa ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੋਰ ਜਿੰਨੀਆਂ ਵੀ ਸੰਸਥਾਵਾਂ, Sikh ਸੰਸਥਾਵਾਂ ਨੇ, ਸਾਰਿਆਂ ਦੇ ਸਹਿਯੋਗ ਦੇ ਨਾਲ ਉਹਨਾਂ ਦੇ ਨਿਮਿਤ ਸ਼ਰਧਾਂਜਲੀ ਸਮਾਗਮ ਤੇਰਾਂ ਜੁਲਾਈ ਨੂੰ ਗੁਰਦੁਆਰਾ ਬਾਬਾ ਗੁਰਬਖਸ਼ ਸਿੰਘ ਜੀ ਸ਼ਹੀਦ ਦਰਬਾਰ ਸਾਹਿਬ ਵਿਖੇ ਭੋਗ ਪਾਏ ਜਾਣਗੇ। ਤੇਰਾਂ ਜੁਲਾਈ ਨੂੰ ਹੀ ਗੁਰਦੁਆਰਾ ਨਨਕਾਣਾ ਸਾਹਿਬ ਪਾਕਿਸਤਾਨ ਵਿਖੇ ਵੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਔਰ ਇਹਦੇ ਨਾਲ ਹੀ ਕੈਨੇਡਾ ਦੇ ਵਿੱਚ ਵੀ ਅਲੱਗ-ਅਲੱਗ ਗੁਰੂ ਘਰਾਂ ਦੇ ਵਿੱਚ ਸਹਿਜ ਪਾਠ ਦੇ ਭੋਗ ਉਹਨਾਂ ਦੇ ਨਿਮਿਤ ਪਾਏ ਜਾਣੇ ਨੇ। ਮਿਲੀ ਜਾਣਕਾਰੀ ਦੇ ਮੁਤਾਬਕ ਤੇਰਾਂ ਜੁਲਾਈ ਨੂੰ ਦੁਪਹਿਰ ਦੋ ਵਜੇ ਗੁਰੂ ਨਾਨਕ Sikh ਗੁਰਦੁਆਰਾ ਡੈਲਟਾ ਸਰੀ ਵਿਖੇ ਸਹਿਜ ਪਾਠ ਦੇ ਭੋਗ ਪੈਣਗੇ ਅਤੇ ਤੇਰਾਂ ਜੁਲਾਈ ਸ਼ਾਮ ਨੂੰ ਛੇ ਵਜੇ ਗੁਰਦੁਆਰਾ Sikh ਸੰਗਤ ਰੀਗਨ ਰੋਡ ਬਰੈਂਪਟਨ ਕੈਨੇਡਾ ਵਿਖੇ ਵੀ ਸਹਿਜ ਪਾਠ ਦੇ ਭੋਗ ਪਾਏ ਜਾਣਗੇ ਅਤੇ ਚੌਦਾਂ ਜੁਲਾਈ ਸਵੇਰੇ ਗਿਆਰਾਂ ਵਜੇ ਸਹਿਜ ਪਾਠ ਦੇ ਭੋਗ ਗੁਰਦੁਆਰਾ ਗੁਰੂ ਨਾਨਕ ਦਰਬਾਰ ਲਸਾਲ ਮੌਂਟਰੀਅਲ ਵਿਖੇ ਵੀ ਭੋਗ ਪਾਏ ਜਾਣਗੇ ਔਰ ਕੁਝ ਗੁਰੂ ਘਰਾਂ ਦੇ ਵਿੱਚ ਭੋਗ ਉਹਨਾਂ ਦੇ ਯਾਦ ਵਿੱਚ ਪੈ ਵੀ ਚੁੱਕੇ ਨੇ, ਅਸੀਂ ਉਹਨਾਂ ਗੁਰਦੁਆਰਾ ਕਮੇਟੀਆਂ ਦੇ ਵੀ ਰਿਣੀ ਹਾਂ। ਇਸੇ ਤਰ੍ਹਾਂ ਅਮਰੀਕਾ ਦੀ ਧਰਤੀ ਦੇ ਉੱਤੇ ਚੌਦਾਂ ਤਰੀਕ ਨੂੰ ਗੁਰਦੁਆਰਾ ਸਾਹਿਬ ਸਨੋਜੇ ਵਿਖੇ ਭੋਗ ਪੈਣਗੇ ਅਤੇ ਫਰੀਮੌਂਟ ਗੁਰਦੁਆਰਾ ਸਾਹਿਬ ਵਿਖੇ ਵੀ ਉਹਨਾਂ ਦੀ ਯਾਦ ਦੇ ਵਿੱਚ ਸ਼ਰਧਾਂਜਲੀ ਸਮਾਗਮ ਰੱਖਿਆ ਗਿਆ, ਉਹਨਾਂ ਦੇ ਵੀ ਚੌਦਾਂ ਤਰੀਕ ਨੂੰ ਹੀ ਪ੍ਰੋਗਰਾਮ ਨੇ। ਇਸੇ ਤਰ੍ਹਾਂ ਯੂਕੇ ਦੀ ਧਰਤੀ ਦੇ ਉੱਤੇ ਗੁਰਦੁਆਰਾ ਸਿੰਘ ਸਭਾ ਡਰਬੀ ਵਿਖੇ ਵੀ ਭੋਗ ਪੈਣਗੇ ਔਰ ਬਹੁਤ ਸਾਰੇ ਹੋਰ ਥਾਵਾਂ ਤੋਂ ਜਾਣਕਾਰੀ ਦੇ ਮੁਤਾਬਕ ਜਿੱਥੇ ਅਜੇ ਸੰਗਤਾਂ ਨੇ ਤਰੀਕ ਫਾਈਨਲ ਨਹੀਂ ਕੀਤੀ, ਉਹਦੀ ਜਾਣਕਾਰੀ ਵੀ ਜਿਵੇਂ ਸਾਡੇ ਤੱਕ ਪਹੁੰਚੇਗੀ ਅਸੀਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਵੇਂ ਆਸਟ੍ਰੇਲੀਆ ਆ, ਸੋ ਉੱਥੇ ਜਰਮਨ ਆ, ਇਹਨਾਂ ਗੁਰੂ ਘਰਾਂ ਦੇ ਵਿੱਚ ਵੀ ਭਾਈ ਸਰਦਾਰ ਗਜਿੰਦਰ ਸਿੰਘ ਹੁਣਾਂ ਦੇ ਨਿਮਿਤ ਸ਼ਰਧਾਂਜਲੀ ਸਮਾਗਮ ਉਲੀਕੇ ਜਾਣੇ ਨੇ। ਸੋ ਅਖੀਰ ਦੇ ਉੱਤੇ ਮੈਂ ਜਿੰਨੀਆਂ ਵੀ Sikh ਸੰਗਤਾਂ ਸਾਨੂੰ ਸੁਣ ਰਹੀਆਂ ਨੇ ਜਾਂ ਜਿਨ੍ਹਾਂ ਤੱਕ ਇਹ ਮੈਸੇਜ ਪਹੁੰਚ ਰਿਹਾ, ਜਿਸ ਜਿਸ ਗੁਰੂ ਘਰ ਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਿੱਤੀ ਹੈ, ਜਿਹੜੀ ਵੀ ਸੰਗਤ ਉਸ ਗੁਰੂ ਘਰ ਦੇ ਨੇੜੇ ਸ਼ਹਿਰ ਦੇ ਵਿੱਚ ਵਸਦੀ ਆ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਉਹ ਇਹਨਾਂ ਗੁਰੂ ਘਰਾਂ ਦੇ ਵਿੱਚ ਜਾ ਕੇ ਜਿਸ ਦਿਨ ਵੀ ਪਾਠ ਦੇ ਭੋਗ ਪੈਣੇ ਨੇ ਉਸ ਦਿਨ ਜਾ ਕੇ ਇਹਨਾਂ ਸਮਾਗਮਾਂ ਦੇ ਵਿੱਚ ਸ਼ਮੂਲੀਅਤ ਕਰਨ। ਔਰ ਜਰਮਨ ਵਿਖੇ ਜਿਹੜਾ ਚੌਦਾਂ ਤਰੀਕ ਨੂੰ ਉਹਨਾਂ ਦੇ ਨਿਮਿਤ ਭੋਗ ਪਾਏ ਜਾਣੇ ਨੇ, ਅਰਦਾਸ ਸਮਾਗਮ ਉਲੀਕੇ ਜਾਣੇ ਨੇ। ਔਰ ਖਾਸ ਤੌਰ ਦੇ ਉੱਤੇ ਮੇਰੀ ਬੇਨਤੀ ਆ Punjab ਵਸਦੇ ਸਿੱਖਾਂ ਨੂੰ ਕਿ ਸਾਡਾ ਉਹ ਯੋਧਾ ਜਿਸ ਨੂੰ ਅਕਾਲ ਤਖਤ ਸਾਹਿਬ ਤੋਂ ਜਲਾਵਤਨ Sikh ਯੋਧੇ ਦੀ ਉਪਾਧੀ ਦੇ ਨਾਲ ਸਨਮਾਨਿਤ ਕੀਤਾ ਗਿਆ, ਜਿਨੇ ਆਪਣੀ ਜ਼ਿੰਦਗੀ ਦੇ ਤਿਹੱਤਰ ਸਾਲਾਂ ਦੇ ਵਿੱਚੋਂ ਤਰਵੰਜਾ ਸਾਲ Punjab ਦੀ ਆਜ਼ਾਦੀ ਦੇ ਲੇਖੇ ਲਾਏ ਨੇ, ਅਸੀਂ ਇੱਕ ਦਿਨ ਉਹਨਾਂ ਨੂੰ ਸਮਰਪਿਤ ਕਰੀਏ। ਸਾਡਾ ਉਹ ਯੋਧਾ ਜੋ ਉੱਨੀ ਸੌ ਇਕਿਆਸੀ ਦੇ ਵਿੱਚ ਆਪਣਾ ਕੌਮੀ ਘਰ ਬਣਾਉਣ ਦੇ ਲਈ ਆਪਣਾ ਘਰ-ਬਾਰ ਛੱਡ ਕੇ ਬੇਵਤਨਾ ਹੋ ਗਿਆ ਸੀ, ਉਸ ਨੂੰ ਸ਼ਰਧਾ ਦੇ ਫੁੱਲ ਭੇਂਟ ਕਰੀਏ, ਯਾਦ ਕਰੀਏ ਔਰ ਅਸੀਂ ਸਾਰੇ ਹੀ ਉਹਨਾਂ ਨੂੰ ਸ਼ਰਧਾਂਜਲੀ ਦਈਏ। ਔਰ ਅਖੀਰ ਦੇ ਉੱਤੇ Dal Khalsa ਆਪਣੇ ਸੰਘਰਸ਼ ਦੇ ਪ੍ਰਤੀ ਵਚਨਬੱਧਤਾ ਦੁਹਰਾਉਂਦਾ ਆ, ਆਪਣੇ ਆਗੂ ਦੀਆਂ ਪੈੜਾਂ ਦੇ ਉੱਤੇ ਚੱਲਦਾ ਆ, ਇਸ ਗੱਲ ਦੀ ਵਚਨਬੱਧਤਾ ਕੌਮ ਦੇ ਨਾਲ ਦੁਹਰਾਉਂਦਾ ਕਿ Punjab ਦੀ ਆਜ਼ਾਦੀ ਤੱਕ ਸੰਘਰਸ਼ ਜਾਰੀ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।